ਪ੍ਰੈਗਨੈਂਟ ਲੇਡੀ ਨੂੰ ਦੰਦ ਜਿਹੜੇ, ਟੀਥ ਜਿਹੜੇ ਆਪਣੇ ਕਲੀਨ ਕਰਾਣੇ ਹਾਈਜੀਨਿਸਟ ਕਿਉਂ ਜ਼ਰੂਰੀ ਨੇ? ਪ੍ਰੈਗਨੈਂਟ ਜਨਾਨੀਆਂ, ਲੇਡੀਜ਼ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ, ਆਪਣੀਆਂ ਸੱਸਾਂ, ਨੂੰਹਾਂ, ਧੀਆਂ ਨੂੰ ਹਾਈਜੀਨਿਸਟ ਤੋਂ, ਡਾਕਟਰ, ਡੈਂਟਿਸਟ ਤੇ ਜਾਣ ਤੋਂ ਡਰਦੀਆਂ ਨੇ। ਵਜ੍ਹਾ ਕੀ ਹੈ ਕਿ ਇੱਕ ਸੈੱਟ ਕੀਤਾ, ਨੈਰੇਟਿਵ ਸੈੱਟ ਕੀਤਾ ਹੋਇਆ ਕਿ ਇਹਨਾਂ ਤੋਂ ਦੂਰ ਰਹੋ?
ਬੈਡ ਬੈਕਟੀਰੀਆ ਜਦੋਂ ਕੋਈ ਵੀ ਫੀਮੇਲ ਆ, ਜਦੋਂ ਪ੍ਰੈਗਨੈਂਟ ਹੁੰਦੀ ਆ ਤਾਂ ਉਹਦੇ ਮੂੰਹ ਵਿੱਚ ਹੁੰਦਾ ਤੇ ਉਹ ਜੇ ਅਸੀਂ ਦੰਦ ਨਹੀਂ ਕਲੀਨ ਕਰਾਉਂਦੇ ਤਾਂ ਉਹ ਜਿਹੜਾ ਬੈਡ ਬੈਕਟੀਰੀਆ ਉਹ ਉਹਦੀ ਬਲੱਡ ਸਟ੍ਰੀਮ 'ਚ ਜਾ ਕੇ ਜੰਮਦੇ ਬੱਚੇ ਨੂੰ ਅਫੈਕਟ ਕਰਦਾ। 9 ਮਹੀਨੇ ਦੇ ਅੰਦਰ ਘੱਟੋ ਘੱਟ ਤੁਹਾਨੂੰ 3 ਮੰਥ ਦੇ ਅੰਦਰ ਤਿੰਨ ਟਾਈਮ ਜ਼ਰੂਰੀ ਆ ਕਲੀਨਿੰਗ ਕਰਾਉਣੀ, ਤਾਂ ਕਿ ਤੁਸੀਂ ਜਿਹੜਾ ਤੁਹਾਡੇ ਮੂੰਹ ਦੇ ਵਿੱਚ ਅਡਲਟ ਬੈਕਟੀਰੀਆ ਹੈਗਾ, ਤੁਸੀਂ ਅੱਗੇ ਪਾਸ ਬੱਚੇ ਨੂੰ ਨਾ ਕਰ ਸਕੋ।
ਡੀਪ ਕਲੀਨਿੰਗ ਕਰਾਉਣਗੀਆਂ ਜਾਂ ਨਾਰਮਲ ਕਲੀਨਿੰਗ ਕਰਾਉਣਗੀਆਂ, ਉਹਨਾਂ ਨੂੰ ਮੈਡੀਸਨ ਦੀ ਵੀ ਲੋੜ ਹੈ ਕਿ ਨਹੀਂ ਲੋੜ ਹੈ?
ਨਹੀਂ, ਬਿਲਕੁਲ।
clean ਕਰਾ ਸਕਦੇ।
ਨਹੀਂ, ਬਿਲਕੁਲ ਮੈਡੀਕੇਸ਼ਨ ਦੀ ਲੋੜ ਨਹੀਂ ਆ, ਅਨਲੈਸ ਉਹਨਾਂ ਨੂੰ ਕੋਈ ਹੈਲਥ ਪ੍ਰੋਬਲਮ ਹੈਗੀ ਆ, then already ਉਹ ਮੈਡੀਕੇਸ਼ਨ ਲੈ ਰਹੀਆਂ, then ਇਹਦੇ ਨਾਲ ਕੋਈ ਕੰਸਰਨ ਨਹੀਂ, ਕੋਈ ਇਫੈਕਟ ਨਹੀਂ।
ਪੁਰਾਣੀਆਂ ਸੱਸਾਂ ਨੇ, ਉਹ ਇਤਰਾਜ਼ ਵੀ ਕਰ ਲੈਂਦੀਆਂ ਨੂੰਹਾਂ ਤੇ ਕਿ ਤੂੰ ਤੇ ਸਾਡੇ ਪੋਤਰੇ ਨੂੰ ਜਾਂ ਮੁੰਡੇ ਨੂੰ ਲਾਗੇ ਨਹੀਂ ਲੱਗਣ ਦਿੰਦੀ, ਹੱਥ ਨਹੀਂ ਲਾਉਣ ਦਿੰਦੀ। ਇਹ ਕਿੰਨਾ ਕੁ ਜ਼ਰੂਰੀ ਹੈ ਜੋ ਬੱਚੇ ਨੂੰ ਹੱਥ ਲਾਣੇ ਕਿ ਕਿਸ ਤਰ੍ਹਾਂ ਲਾਣ ਜਾਂ ਆਪਣੇ ਉਹਨੂੰ ਪਿਆਰ ਜਤਾਣਾ ਹੈ, ਕਿਸ ਤਰ੍ਹਾਂ ਜਤਾਣਾ?
ਅਡਲਟ ਜਿਹੜੇ ਬੱਚੇ ਨੂੰ ਕਿਸ ਵਗੈਰਾ ਕਰਦੇ ਆ, ਮੂੰਹ ਨਾਲ ਮਾਂ ਕਿਸ ਕਰਦੀ ਆ, ਤਾਂ ਅਸੀਂ ਸਟਿਲ ਉਸ ਟਾਈਮ ਬੈਕਟੀਰੀਆ ਆਲਰੇਡੀ ਦੇ ਦਿੰਨੇ ਆ ਬੱਚੇ ਨੂੰ। ਕੋਈ ਵੀ ਨਿਊ ਬੋਰਨ ਬੱਚਾ ਤਾਂ ਪਲੀਜ਼ ਉਹਨੂੰ ਕਿਸ ਨਾ ਕਰੋ, ਉਹਨੂੰ ਮੂੰਹ ਨਾ ਲਗਾਓ ਉਹਦੇ ਤੇ, ਉਹਦਾ ਮੂੰਹ ਜਿਹੜਾ ਹੈਗਾ ਉਹ ਸੈਨੀਟਾਈਜ਼ ਰਹਿਣ ਦਿਓ।
ਰੀਜ਼ਨ ਕੀ ਹੈ ਕਿ ਬੱਚਿਆਂ ਦੇ ਦੰਦ ਅੰਦਰ ਹੀ ਰੁਕ ਜਾਂਦੇ ਨੇ, ਮਾਸ ਦੇ ਵਿੱਚੋਂ ਬਾਹਰ ਨਹੀਂ ਆਉਂਦੇ ਜਾਂ ਆਉਂਦੇ ਨੇ ਟੇਢੇ ਮੇਢੇ ਆਉਂਦੇ ਨੇ, ਵਜ੍ਹਾ ਕੀ ਹੈ?
ਵਿੰਗੇ ਟੇਢੇ ਦੰਦ ਆ ਸਕਦੇ ਆ, ਇਹ ਤੁਹਾਡੇ ਜੀਨ ਚ ਰਨ ਕਰਦੇ ਆ। ਜਿਨ੍ਹਾਂ ਦੇ ਦੰਦ ਪੇਰੈਂਟਸ ਦੇ ਸਿੱਧੇ ਦੰਦ ਆਉਂਦੇ ਆ, it's like a jeans.
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਟੀਥ ਟਾਕ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਨਵਾਂ ਪ੍ਰੋਗਰਾਮ ਲੈ ਕੇ ਆਏ ਹਾਂ ਜੋ ਹੈਲਥ ਦੇ ਰਿਲੇਟਿਵ ਹੈ, ਜੋ ਦੰਦਾਂ ਦੇ ਰਿਲੇਟਿਵ ਹੈ, ਜੋ ਹਾਈਜੀਨਿਸਟ ਦੇ ਰਿਲੇਟਿਵ ਹੈ। ਇਹਦੇ ਵਿੱਚ ਗੱਲਬਾਤ ਕਰਾਂਗੇ ਕਿ ਸਾਡੇ ਜੋ ਜੰਮਦੇ ਬੱਚੇ ਦੇ ਤੋਂ ਲੈ ਕੇ ਬੁਢਾਪੇ ਤੱਕ ਕਿਸ ਕਿਸ ਚੀਜ਼ ਦੀ, ਦੰਦਾਂ ਦੇ ਬਾਰੇ, ਹਾਈਜੀਨਿਸਟ ਦੇ ਬਾਰੇ, ਦੰਦਾਂ ਨੂੰ ਸਾਫ਼ ਸੁਥਰਾ ਰੱਖਣਾ ਕਿਉਂ ਜ਼ਰੂਰੀ ਹੈ। ਤੁਹਾਡੇ ਨਾਲ ਨੇ ਡੈਂਟਲ ਹਾਈਜੀਨਿਸਟ ਜਸਵੀਰ ਕੌਰ ਟਿਵਾਣਾ। ਜਸਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ amazing tv ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ। amazing tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਸਲਾਮ ਤੇ ਆਦਾਬ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਟਾਈਮ ਕੱਢ ਕੇ ਵਾਸ਼ਿੰਗਟਨ ਡੀਸੀ ਦੇ ਵਿੱਚ ਤੁਸੀਂ ਪਹੁੰਚੇ ਹੋ। ਗੱਲਬਾਤ ਕਰਦੇ ਹਾਂ, ਸਭ ਤੋਂ ਜਿਹੜਾ ਅਹਿਮ ਮੁੱਦਾ ਹੁੰਦਾ ਹੈ, ਸਭ ਤੋਂ ਪਹਿਲਾਂ ਹਾਈਜੀਨਿਸਟ ਦੀ ਲੋੜ ਪੈਂਦੀ ਹੈ ਜਦੋਂ ਬੱਚਾ ਜੰਮਦਾ ਵੀ ਹੈ, ਮੂੰਹ ਕਲੀਨ ਕਰਨਾ, ਮਾਊਥ ਕਲੀਨ ਕਰਨਾ। ਦੰਦਾਂ ਬਾਰੇ ਇੱਕ ਪੰਜਾਬੀਆਂ ਦੀ, ਆਪਣੇ ਦੇਸੀਆਂ ਦੀ ਗੱਲਬਾਤ ਕਹੀਏ ਕਿ ਡਾਕਟਰ ਤੋਂ ਜਾਣ ਤੋਂ ਬਹੁਤ ਡਰਦੇ ਨੇ। ਵਜ੍ਹਾ ਕੀ ਹੈ ਡਾਕਟਰ ਤੋਂ ਜਾਣ ਤੋਂ? ਔਰ ਬੱਚਿਆਂ ਤੋਂ ਲੈ ਕੇ ਬੁਢਾਪੇ ਤੱਕ ਆਪਾਂ ਸਫ਼ਰ ਇਹ ਸ਼ੁਰੂ ਕਰਾਂਗੇ। ਅੱਜ ਆਪਾਂ ਪਹਿਲਾਂ ਬੱਚਿਆਂ ਦੀ ਗੱਲਬਾਤ ਕਰਦੇ ਹਾਂ।
ਪ੍ਰੈਗਨੈਂਟ ਲੇਡੀ ਨੂੰ ਦੰਦ ਜਿਹੜੇ, ਟੀਥ ਜਿਹੜੇ ਆਪਣੇ ਕਲੀਨ ਕਰਾਣੇ ਹਾਈਜੀਨਿਸਟ ਕਿਉਂ ਜ਼ਰੂਰੀ ਨੇ, ਉਹਦੇ ਬਾਰੇ ਪਹਿਲਾਂ ਦੱਸੋ। ਪ੍ਰੈਗਨੈਂਸੀ ਦੇ ਵਿੱਚ ਕਈ ਲੇਡੀਆਂ ਨੂੰ ਪ੍ਰੋਬਲਮ ਆਉਂਦੀ ਹੈ, ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ। ਕੀ ਵਜ੍ਹਾ ਕੀ ਹੈ ਕਿ ਲੇਡੀਜ਼ ਸਾਡੇ ਡਰਦੇ ਕਿਉਂ ਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਕਹਿੰਦੇ ਕਿ ਦੰਦ ਹਿੱਲ ਜਾਂਦੇ ਨੇ ਜਾਂ ਦੰਦਾਂ ਵਿੱਚ ਗੈਪ ਪੈ ਜਾਏਗਾ, ਕੋਈ ਹੋਰ ਵੀ ਵਜ੍ਹਾ ਹੁੰਦੀਆਂ ਨੇ, ਕਿਉਂ ਜ਼ਰੂਰੀ? ਕਿਉਂਕਿ ਪ੍ਰੈਗਨੈਂਟ ਜਨਾਨੀਆਂ, ਲੇਡੀਜ਼ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ, ਆਪਣੀਆਂ ਸੱਸਾਂ, ਨੂੰਹਾਂ, ਧੀਆਂ ਨੂੰ ਹਾਈਜੀਨਿਸਟ ਤੋਂ, ਡਾਕਟਰ, ਡੈਂਟਿਸਟ ਤੇ ਜਾਣ ਤੋਂ ਡਰਦੀਆਂ ਨੇ। ਵਜ੍ਹਾ ਕੀ ਹੈ ਕਿ ਇੱਕ ਸੈੱਟ ਕੀਤਾ, ਨੈਰੇਟਿਵ ਸੈੱਟ ਕੀਤਾ ਹੋਇਆ ਕਿ ਇਹਨਾਂ ਤੋਂ ਦੂਰ ਰਹੋ?
ਨਹੀਂ, ਇਸੇ ਕਰਕੇ ਮੈਂ ਨਾ ਅੱਜ ਗੱਲਬਾਤ ਕਰਨਾ ਬਹੁਤ ਜ਼ਰੂਰੀ ਸਮਝਦੀ ਹਾਂ ਕਿ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ, ਫਸਟ ਆਫ ਆਲ ਉਹਨਾਂ ਨੂੰ ਟੀਥ ਕਲੀਨ ਕਰਾਉਣਾ ਬਹੁਤ ਹੀ ਜ਼ਰੂਰੀ ਆ, ਕਿਉਂਕਿ ਮਾਂ ਦੇ ਪੇਟ ਵਿੱਚ ਬੱਚਾ ਪਲਦਾ ਤੇ ਬੈਕਟੀਰੀਆ ਉਹਦੇ ਮੂੰਹ ਵਿੱਚ ਹੁੰਦਾ। ਆਪਣੇ ਸਾਰਿਆਂ ਕੋਲ ਬੈਕਟੀਰੀਆ ਹੁੰਦਾ ਮੂੰਹ ਵਿੱਚ।
ਗੁੱਡ ਬੈਕਟੀਰੀਆ ਔਰ ਬੈਡ ਬੈਕਟੀਰੀਆ?
ਦੋਨੋਂ ਬੈਕਟੀਰੀਆ ਹੁੰਦੇ ਆ, ਗੁੱਡ ਬੈਕਟੀਰੀਆ ਵੀ ਤੇ ਬੈਡ ਬੈਕਟੀਰੀਆ ਵੀ। ਬੈਡ ਬੈਕਟੀਰੀਆ ਜਦੋਂ ਕੋਈ ਵੀ ਫੀਮੇਲ ਆ, ਜਦੋਂ ਪ੍ਰੈਗਨੈਂਟ ਹੁੰਦੀ ਆ ਤਾਂ ਉਹਦੇ ਮੂੰਹ ਵਿੱਚ ਹੁੰਦਾ ਤੇ ਉਹ ਜੇ ਅਸੀਂ ਦੰਦ ਨਹੀਂ ਕਲੀਨ ਕਰਾਉਂਦੇ ਤਾਂ ਉਹ ਜਿਹੜਾ ਬੈਡ ਬੈਕਟੀਰੀਆ ਉਹ ਉਹਦੀ ਬਲੱਡ ਸਟ੍ਰੀਮ 'ਚ ਜਾ ਕੇ ਜੰਮਦੇ ਬੱਚੇ ਨੂੰ ਅਫੈਕਟ ਕਰਦਾ। ਬਲੱਡ ਸਟ੍ਰੀਮ 'ਚ ਜਾ ਕੇ ਉਹ ਬੱਚੇ ਨੂੰ ਬੈਕਟੀਰੀਆ, ਬੱਚਾ ਰਾਈਟ ਅਵੇ ਅਡਾਪਟ ਕਰ ਲੈਂਦਾ ਬੈਕਟੀਰੀਆ, ਕਿਉਂਕਿ ਬੱਚੇ ਦੇ ਜਿਹੜੇ ਦੰਦ ਆ 2-3 ਵੀਕਸ ਦੇ ਵਿੱਚ ਫਾਰਮ ਹੋਣੇ ਸ਼ੁਰੂ ਹੋ ਜਾਂਦੇ ਆ ਪ੍ਰੈਗਨੈਂਸੀ 'ਚ ਤੇ ਉਹ ਸੇਮ ਬੈਕਟੀਰੀਆ ਜਿਹੜਾ ਮਾਂ ਉਹ ਬੱਚੇ ਨੂੰ ਦੇ ਦਿੰਦੀ ਆ।
ਜਿੱਦਾਂ ਆਪਾਂ ਲੇਡੀਜ਼ ਫੂਡ ਖਾਂਦੀਆਂ ਨੇ ਔਰ ਉਹਨਾਂ ਨੂੰ, ਬੱਚਿਆਂ ਨੂੰ ਕਿੱਦਾਂ ਉਹਨਾਂ ਦੇ ਅੰਦਰ ਹੀ ਜਦੋਂ ਅੰਦਰ ਬਿਲਡ ਹੁੰਦਾ, ਚਬਾੜਾ ਜਿਹਨੂੰ ਕਹਿੰਦੇ ਅਸੀਂ, ਬਣਨਾ ਸ਼ੁਰੂ ਹੋ ਜਾਂਦਾ, ਉਹ ਕਿੱਦਾਂ ਸਟਰੋਂਗ ਹੋ ਸਕਦਾ ਹੈ, ਉਹ ਕਿੱਦਾਂ ਨੈਚੁਰਲ ਸਮਾਈਲ ਔਰ ਨੈਚੁਰਲ ਇੱਕ ਰੈਮੇਡੀ ਕਹਿ ਸਕਦੇ ਹੋ, ਕੀ ਜ਼ਰੂਰੀ ਹੈ?
ਫਸਟ ਆਫ ਆਲ ਤਾਂ ਇਹੀ ਜ਼ਰੂਰੀ ਆ ਕਿ ਤੁਸੀਂ ਜਦੋਂ ਤੁਹਾਡੇ 9 ਮਹੀਨੇ ਪੇਟ 'ਚ ਬੱਚਾ ਰਹਿੰਦਾ, ਤੁਸੀਂ ਕਲੀਨਿੰਗ, ਮਾਊਥ ਨੂੰ ਕਲੀਨ ਕਰਨਾ, ਬੈਕਟੀਰੀਆ ਨੂੰ ਰਿਮੂਵ ਕਰਨਾ ਮੂੰਹ ਦੇ ਵਿੱਚੋਂ ਬਹੁਤ ਹੀ ਜ਼ਰੂਰਤ ਹੈ, ਜਿਹੜਾ ਕਿ ਮੈਂ ਸੁਜੈਸਟ ਕਰਦੀ ਆ ਕਿ ਕਲੀਨਿੰਗ ਬਹੁਤ ਜ਼ਰੂਰੀ ਆ। 9 ਮਹੀਨੇ ਦੇ ਅੰਦਰ ਘੱਟੋ ਘੱਟ ਤੁਹਾਨੂੰ 3 ਮੰਥ ਦੇ ਅੰਦਰ ਤਿੰਨ ਟਾਈਮ ਜ਼ਰੂਰੀ ਆ ਕਲੀਨਿੰਗ ਕਰਾਉਣੀ, ਤਾਂ ਕਿ ਤੁਸੀਂ ਜਿਹੜਾ ਤੁਹਾਡੇ ਮੂੰਹ ਦੇ ਵਿੱਚ ਅਡਲਟ ਬੈਕਟੀਰੀਆ ਹੈਗਾ, ਤੁਸੀਂ ਅੱਗੇ ਪਾਸ ਬੱਚੇ ਨੂੰ ਨਾ ਕਰ ਸਕੋ।
ਬਿਲਕੁਲ, ਜੇ ਗੱਲਬਾਤ ਕਰਦੇ ਹਾਂ ਕਿ 3 ਮਹੀਨੇ ਬਾਅਦ ਚ ਤੁਸੀਂ ਕਹਿੰਦੇ ਕੁਝ ਲੇਡੀ ਨੂੰ ਕੰਪਲਿਕੇਸ਼ਨ ਵੀ ਹੁੰਦੀਆਂ ਨੇ, ਉਹਨਾਂ ਨੇ ਮੈਡੀਸਨ ਨਹੀਂ ਖਾਣੀਆਂ ਹੁੰਦੀਆਂ, ਜਿਵੇਂ ਸਟਰੋਂਗ ਮੈਡੀਸਨ ਆਪਾਂ ਲੈ ਲੈਂਦੇ ਆ ਕਿ ਉਹਨਾਂ ਨੂੰ ਪਰਹੇਜ਼ ਕਰਨਾ ਪੈਂਦਾ, ਕਿਉਂਕਿ 3 ਮਹੀਨੇ ਦੇ ਵਿੱਚ ਜੇ ਕਲੀਨਿੰਗ ਕਰਾਉਣਗੀਆਂ, ਡੀਪ ਕਲੀਨਿੰਗ ਕਰਾਉਣਗੀਆਂ ਜਾਂ ਨਾਰਮਲ ਕਲੀਨਿੰਗ ਕਰਾਉਣਗੀਆਂ, ਉਹਨਾਂ ਨੂੰ ਮੈਡੀਸਨ ਦੀ ਵੀ ਲੋੜ ਹੈ ਕਿ ਨਹੀਂ ਲੋੜ ਹੈ?
ਨਹੀਂ, ਬਿਲਕੁਲ।
Clean ਕਰਾ ਸਕਦੇ।
ਨਹੀਂ, ਬਿਲਕੁਲ ਮੈਡੀਕੇਸ਼ਨ ਦੀ ਲੋੜ ਨਹੀਂ ਹੈ।
ਅਨਲੈਸ ਉਹਨਾਂ ਨੂੰ ਕੋਈ ਹੈਲਥ ਪ੍ਰੋਬਲਮ ਹੈਗੀ ਆ, then already ਉਹ ਮੈਡੀਕੇਸ਼ਨ ਲੈ ਰਹੀਆਂ, then ਇਹਦੇ ਨਾਲ ਕੋਈ ਕੰਸਰਨ ਨਹੀਂ, ਕੋਈ ਇਫੈਕਟ ਨਹੀਂ ਹੈਗਾ।
ਕੰਪਲਿਕੇਟ ਤੇ ਨਹੀਂ ਕੁਝ?
ਬਿਲਕੁਲ ਵੀ ਨਹੀਂ ਹੈ। ਇਹ ਬਹੁਤ ਹੀ ਅੱਛੀ ਚੀਜ਼ ਆ, ਪਲੱਸ ਪੁਆਇੰਟ ਆ ਤੇ ਇਹਦਾ ਕੋਈ ਕੰਸਰਨ ਨਹੀਂ ਹੈ, ਹੈਲਥ ਮੈਡੀਕੇਸ਼ਨ ਆ।
ਕਿ ਜਦੋਂ ਦੰਦ ਕਲੀਨ ਕਰਾਉਂਦੀਆਂ ਪ੍ਰੈਗਨੈਂਟ ਲੇਡੀ, ਉਹਨਾਂ ਨੂੰ ਐਂਟੀਬਾਇਓਟਿਕ ਲੈਣੀਆਂ ਪੈਣੀਆਂ ਉਸ ਤੋਂ ਬਾਅਦ ਜਾਂ ਨਹੀਂ?
ਨਹੀਂ, ਬਿਲਕੁਲ ਨਹੀਂ। ਇਹਦਾ ਕੋਈ ਕੰਸਰਨ ਨਹੀਂ ਐਂਟੀਬਾਇਓਟਿਕ ਦਾ, ਤੁਹਾਨੂੰ ਜ਼ਰੂਰਤ ਨਹੀਂ। ਐਂਟੀਬਾਇਓਟਿਕ ਜਿਹੜੀਆਂ ਹੈਲਥ ਰਿਲੇਟਡ ਇਸ਼ੂਜ਼ ਹੈਗੇ ਆ, ਕਈ ਕਈ ਪੇਸ਼ੈਂਟ ਨੂੰ ਹੁੰਦੇ ਆ ਤੇ ਸਿਰਫ ਉਹਨਾਂ ਨੂੰ ਹੀ ਐਂਟੀਬਾਇਓਟਿਕ ਚਾਹੀਦੀ ਹੁੰਦੀ ਆ। ਉਹਦੀ ਆਪਾਂ ਅੱਗੇ ਗੱਲਬਾਤ ਕਰਾਂਗੇ ਕਿ ਕਿਹਨੂੰ ਕਿਹਨੂੰ ਕਿਹਦੇ ਲਈ ਰਿਕੁਆਇਰਮੈਂਟਸ ਹੈਗੀਆਂ ਐਂਟੀਬਾਇਓਟਿਕ ਦੀਆਂ ਜਦੋਂ ਤੁਸੀਂ ਕਲੀਨਿੰਗ ਕਰਵਾਉਂਦੇ ਹੋ। ਬਟ ਆਮ ਜਿਹੜਾ ਪੇਸ਼ੈਂਟ ਹੈਗਾ, ਗੁੱਡ ਹੈਲਥ ਜਿਹਦੀ ਹੈਗੀ ਆ, ਰਿਲੇਟਡ ਆ ਉਹਦੀ, ਉਹਨੂੰ ਕੋਈ ਐਂਟੀਬਾਇਓਟਿਕ ਦੀ ਜ਼ਰੂਰਤ ਨਹੀਂ ਹੈਗੀ।
ਜਸਵੀਰ ਕੌਰ ਜੀ, ਜਿੱਦਾਂ ਪ੍ਰੈਗਨੈਂਟ ਲੇਡੀ ਨੂੰ ਤੁਸੀਂ ਕਿਹਾ ਕਿ 3-3 ਮਹੀਨੇ ਬਾਅਦ ਉਹਨਾਂ ਨੂੰ ਐਡਮਿਟ ਲੈਣੇ ਚਾਹੀਦੇ ਨੇ, ਹਾਈਜੀਨਿਸਟ ਕੋਲ ਜਾ ਕੇ ਦੰਦ ਕਲੀਨ ਕਰਾਉਣੇ ਚਾਹੀਦੇ ਨੇ। ਜਦੋਂ ਬੇਬੀ ਬੋਰਨ ਹੁੰਦਾ ਹੈ, ਉਸ ਤੋਂ ਕਿਸ ਟਾਈਮ ਦੇ ਦੌਰਾਨ ਬੇਬੀ ਨੂੰ ਲੈ ਕੇ ਹਾਈਜੀਨਿਸਟ ਜਾਂ ਡੈਂਟਲ ਕੋਲ ਜਾਣਾ ਚਾਹੀਦਾ?
ਗੁੱਡ ਕੁਐਸਚਨ, ਕਿਉਂਕਿ ਸਾਡੇ ਜਿਹੜੇ ਆਮ ਲੋਕੀ ਆ ਨਾ, ਸਪੈਸ਼ਲੀ ਆਪਣੇ ਪੰਜਾਬੀ ਇੰਡੀਅਨ, ਤੇ ਬਲੀਵ ਨਹੀਂ ਕਰਦੇ ਜਾਂ ਮੋਸਟਲੀ ਲੋਕੀ ਬੱਚੇ ਨੂੰ ਉਦੋਂ ਹੀ ਲੈ ਕੇ ਜਾਂਦੇ ਆ ਜਦੋਂ ਉਹ ਸੋਚਦੇ ਆ ਕਿ ਓਕੇ, ਹੁਣ ਇਹਦੇ ਪਰਮਾਨੈਂਟ ਦੰਦ ਆ ਜਿਹੜੇ ਮੂੰਹ ਦੇ ਵਿੱਚ ਆ ਗਏ, ਚਲੋ ਹੁਣ ਅਸੀਂ ਇਹਨੂੰ ਡੈਂਟਿਸਟ ਦੇ ਕੋਲ।
ਜਾਂ ਫਿਰ ਜਾਂ ਮੈਂ ਗੱਲ ਟੋਕਦਾ ਤੁਹਾਡੀ, ਜਾਂ ਫਿਰ ਉਦੋਂ ਲਿਜਾਂਦੇ ਨੇ ਜਦੋਂ ਬੱਚੇ ਨੂੰ ਕੀੜਾ ਲੱਗ ਜਾਂਦਾ ਦੰਦਾਂ ਨੂੰ, ਕਹਿ ਦਿੰਦੇ ਨੇ ਕਿ ਕੀੜਾ ਜਾਂ ਕੁਝ ਕੰਪਲਿਕੇਟ ਦੰਦਾਂ ਦੇ ਪੇਨ।
ਜਦੋਂ ਅਬਨੋਰਮੈਲਿਟੀ ਦੰਦਾਂ ਦੇ ਵਿੱਚ ਕੁਝ ਦੇਖਦੇ ਆ।
ਇਹ ਕਿਸ ਟਾਈਮ ਲਿਜਾਣਾ ਚਾਹੀਦਾ? ਨਿਊ ਬੋਰਨ ਬੇਬੀ ਤੋਂ ਲੈ ਕੇ ਡੈਂਟਿਸਟ ਤੇ ਜਿਹੜਾ ਸਫ਼ਰ ਹੈ, ਉਹ ਕਿੰਨਾ ਕੁ ਹੋਣਾ, ਗੈਪ ਕਿੰਨਾ ਕੁ ਹੋਣਾ ਚਾਹੀਦਾ?
ਮੈਂ ਤਾਂ ਸੁਜੈਸਟ ਕਰਦੀ ਆ ਕਿ ਜਦੋਂ ਬੇਬੀ ਬੋਰਨ ਹੁੰਦਾ, ਅਸੀਂ ਉਹਨਾਂ ਨੂੰ ਐਜੂਕੇਟ ਕਰਦੇ ਆ ਕਿ ਤੁਸੀਂ ਗਾਜ਼ ਲੈ ਲਓ, ਬੱਚੇ ਨੂੰ ਗਾਜ਼ ਦੇ ਨਾਲ ਉਹਦੀ ਓਰਲ ਕੈਵਿਟੀ ਨੂੰ, it's not only about teeth, it's about the whole oral cavity, ਕਿਉਂਕਿ ਜਦੋਂ ਬੱਚਾ ਦੁੱਧ ਪੀਂਦਾ ਤੇ ਉਹ ਦੁੱਧ ਦੇ ਨਾਲ ਜਾਂ ਤੁਸੀਂ ਅਡਲਟ ਜਿਹੜੇ ਬੱਚੇ ਨੂੰ ਕਿਸ ਵਗੈਰਾ ਕਰਦੇ ਆ ਮੂੰਹ ਨਾਲ, ਮਾਂ ਕਿਸ ਕਰਦੀ ਆ, ਤਾਂ ਅਸੀਂ ਸਟਿਲ ਉਸ ਟਾਈਮ ਬੈਕਟੀਰੀਆ ਆਲਰੇਡੀ ਦੇ ਦਿੰਨੇ ਆ ਬੱਚੇ ਨੂੰ। ਬੱਚੇ ਦਾ ਜਿਹੜਾ ਮਾਊਥ ਆ ਬਿਲਕੁਲ ਕਲੀਨ ਹੁੰਦਾ, ਬਟ ਉਹ ਬੈਕਟੀਰੀਆ ਬੱਚਾ ਕਿੱਥੋਂ ਲੈਂਦਾ? ਮਾਂ ਦੇ ਮੂੰਹ ਤੋਂ ਜਾਂ ਫਿਰ ਅਸੀਂ ਅਡਲਟ
ਅਸੀਂ ਲਾਡ ਦੇ ਵਿੱਚ ਮੂੰਹ ਚੁੰਮ ਲੈਂਦੇ ਹਾਂ ਬੱਚੇ ਦਾ।
ਐਗਜ਼ੈਕਟਲੀ। ਮੈਂ ਇਹ ਦੱਸਣਾ, ਕਲੀਅਰ ਕਰਨਾ ਚਾਹੁੰਦੀ ਆ ਕਿ ਕੋਈ ਵੀ ਨਿਊ ਬੋਰਨ ਬੱਚਾ ਤਾਂ ਪਲੀਜ਼ ਉਹਨੂੰ ਕਿਸ ਨਾ ਕਰੋ, ਉਹਨੂੰ ਮੂੰਹ ਨਾ ਲਗਾਓ ਉਹਦੇ ਤੇ, ਉਹਦਾ ਮੂੰਹ ਜਿਹੜਾ ਹੈਗਾ ਉਹ ਸੈਨੀਟਾਈਜ਼ ਰਹਿਣ ਦਿਓ, ਕਿਉਂਕਿ ਅਸੀਂ ਬਾਹਰੋਂ ਇਸੇ ਤਰੀਕੇ ਨਾਲ first of all new born baby ਨੂੰ ਬੈਕਟੀਰੀਆ ਦੇ ਦਿੰਦੇ ਆ, ਈਦਰ ਮਾਂ ਦੇ ਪੇਟ ਚੋਂ ਮਿਲਦਾ ਬੈਕਟੀਰੀਆ ਈਦਰ ਜਾਂ ਫਿਰ ਜਿਹੜੇ ਕਿ ਅਡਲਟ ਵਗੈਰਾ ਅਸੀਂ ਉਹਨਾਂ ਨੂੰ ਪਿਆਰ ਦੇ ਨਾਲ ਕਿਸ ਵਗੈਰਾ ਕਰ ਲੈਂਦੇ ਆ, ਹੱਗ ਕਰ ਲੈਂਦੇ ਆ ਜਾਂ ਬੱਚੇ ਦੇ ਮੂੰਹ ਨਾਲ ਮੂੰਹ ਲਾ ਲੈਂਦੇ ਆ ਲਾਡ ਨਾਲ।
ਲਾਡ ਚ ਲਾ ਲੈਂਦੇ
ਇਹ ਪਲੀਜ਼ ਆਪਣੇ ਬੱਚਿਆਂ ਨੂੰ ਥੋੜਾ ਅਡਲਟਸ ਤੋਂ ਪਰੇ ਰੱਖਿਆ ਕਰੋ। ਨਿਊ ਬੋਰਨ ਬੱਚਿਆਂ ਨੂੰ ਮੂੰਹ ਮਾਂ ਵੀ ਨਹੀਂ ਲਾ ਸਕਦੀ ਬੱਚੇ ਨੂੰ। ਲਿਪਸ ਟੂ ਲਿਪਸ ਕਿਸ ਕਰਨਾ is not really good ਚੀਜ਼ ਹੈ ਨਹੀਂ।
ਅੱਜ ਕੱਲ ਡਾਕਟਰ ਜਸਵੀਰ ਜੀ, ਮੈਂ ਗੱਲ ਟੋਕਦਾ ਕਿ ਅੱਜ ਕੱਲ ਜਿਹੜੀਆਂ ਪੁਰਾਣੀਆਂ ਸੱਸਾਂ ਨੇ, ਉਹ ਇਤਰਾਜ਼ ਵੀ ਕਰ ਲੈਂਦੀਆਂ ਨੂੰਹਾਂ ਤੇ ਕਿ ਤੂੰ ਤੇ ਸਾਡੇ ਪੋਤਰੇ ਨੂੰ ਜਾਂ ਮੁੰਡੇ ਨੂੰ ਲਾਗੇ ਨਹੀਂ ਲੱਗਣ ਦਿੰਦੀ, ਹੱਥ ਨਹੀਂ ਲਾਉਣ ਦਿੰਦੀ। ਇਹ ਕਿੰਨਾ ਕੁ ਜ਼ਰੂਰੀ ਹੈ ਜੋ ਬੱਚੇ ਨੂੰ ਹੱਥ ਲਾਣੇ ਹੈ ਕਿ ਕਿਸ ਤਰ੍ਹਾਂ ਲਾਣ ਜਾਂ ਆਪਣੇ ਉਹਨੂੰ ਪਿਆਰ ਜਤਾਣਾ ਹੈ, ਕਿਸ ਤਰ੍ਹਾਂ ਜਤਾਣ?
ਨਹੀਂ, ਨਿਊ ਬੋਰਨ ਬੇਬੀ ਤਾਂ ਵੈਸੇ ਹੀ ਉਹਨੂੰ ਬੜਾ ਹਾਈਜੀਨਿਕ ਰੱਖਣਾ ਚਾਹੀਦਾ। ਉਹਨੂੰ ਬੈਕਟੀਰੀਆ, ਵਾਇਰਸ ਕੁਝ ਵੀ ਅਸੀਂ ਪਾਸ ਆਊਟ ਕਰਦੇ ਹਾਂ ਤੇ ਇਸ ਕਰਕੇ ਉਹਦੀ ਬੱਚੇ ਦੀ ਇਮਿਊਨਿਟੀ ਵੀ ਇੰਨੀ ਸਟਰੋਂਗ ਨਹੀਂ ਹੁੰਦੀ, ਤਾਂ ਬੱਚੇ ਨੂੰ ਹਮੇਸ਼ਾ ਕਲੀਨ ਔਰ ਅਡਲਟਸ ਤੋਂ ਪਰੇ ਹੀ ਰੱਖਣਾ ਚਾਹੀਦਾ। ਸੋ ਇਹ ਮੇਰਾ ਸੁਜੈਸ਼ਨ ਆ, ਸਪੈਸ਼ਲੀ ਮੂੰਹ ਤਾਂ ਖਾਸ ਕਰਕੇ।
ਤੇ ਇਹ ਸਫ਼ਰ ਜਿਹੜਾ ਮੈਂ ਗੱਲ ਫਿਰ ਉੱਥੇ ਆਂਦੀ ਕੁਐਸਚਨ ਕਿ ਕਿੰਨਾ ਕੁ ਲੰਬਾ, ਕਦੋਂ ਡਾਕਟਰ ਦੇ ਕੋਲ, ਕਦੋਂ ਹਾਈਜੀਨਿਸਟ ਦੇ ਕੋਲ ਬੱਚੇ ਨੂੰ ਨਿਊ ਬੋਰਨ ਬੇਬੀ ਤੋਂ ਬਾਅਦ ਲੈ ਕੇ ਜਾਣਾ ਚਾਹੀਦਾ?
6 ਮੰਥ ਬੱਚੇ ਨੂੰ ਐਕਚੁਅਲੀ ਫਰਸਟ ਅਪਾਇੰਟਮੈਂਟ ਤੁਹਾਨੂੰ ਰੱਖਣੀ ਚਾਹੀਦੀ ਹੈ ਬੱਚੇ ਦੀ, ਕਿਉਂਕਿ 6 ਮੰਥ ਜਿਹੜੇ ਹੈਗੇ ਆ, ਆਲਰੇਡੀ ਉਹਦੇ ਦੰਦ ਆ ਜਿਹੜੇ ਸ਼ੁਰੂ ਹੋ ਜਾਂਦੇ ਆ, ਬੇਬੀ ਟੀਥ, ਤੇ ਉਸ ਟਾਈਮ ਤੁਸੀਂ ਲੈ ਕੇ ਜਾਓ ਔਰ ਬੱਚਾ ਥੋੜਾ ਜਿਹਾ ਫੈਮਿਲੀਅਰ ਉਹਨੂੰ ਹੋਣ ਦਿਓ ਤੇ ਮਾਂ ਨੂੰ ਐਜੂਕੇਸ਼ਨ ਦੇਣੀ ਜ਼ਰੂਰੀ ਆ ਬਹੁਤ ਕਿ ਬੱਚੇ ਦੇ ਜਿਹੜੀ ਓਰਲ ਕੈਵਿਟੀ ਆ, ਉਹਨੂੰ ਸਾਫ਼ ਕਿੱਦਾਂ ਰੱਖਿਆ ਜਾਵੇ ਤੇ ਉਹਦੇ ਦੰਦ ਆ ਜਿਹੜੇ ਹੈਗੇ ਆ, ਕੀ ਨਾਰਮਲ ਤੋਂ ਅਬਨੋਰਮੈਲਿਟੀਆਂ ਬੱਚੇ ਦੇ ਮੂੰਹ ਵਿੱਚ ਹੋਣ ਤਾਂ ਤੁਸੀਂ ਮਾਂ ਜਿਹੜੀ ਇੱਕ ਹੈਗੀ ਆ ਫਰਸਟ ਕਿ ਉਹਨੂੰ ਜੱਜ ਕਿੱਦਾਂ ਕੀਤਾ ਜਾ ਸਕਦਾ। ਸੋ 6 ਮੰਥ ਆ।
ਬਿਲਕੁਲ, 6 ਮੰਥ ਤੋਂ ਬਾਅਦ ਜਸਵੀਰ ਜੀ, ਜਿੱਦਾਂ 6 ਮੰਥ ਤੋਂ ਬਾਅਦ ਲੈ ਗਏ, ਕਈ ਬੱਚਿਆਂ ਦੇ ਦੰਦ ਨਿਕਲਦੇ ਨਹੀਂ, ਅੰਦਰ ਮਾਸ ਦੇ ਅੰਦਰ ਹੀ ਰਹਿ ਜਾਂਦੇ ਨੇ, ਜਬਾੜੇ ਦੇ ਅੰਦਰ ਰਹਿ ਜਾਂਦੇ ਨੇ। ਉਹਨੂੰ ਬਾਹਰ ਕੱਢਣ ਦੇ ਲਈ ਕੰਪਲਿਕੇਟ ਹੁੰਦਾ, ਬੱਚਿਆਂ ਨੂੰ ਦਰਦ ਹੁੰਦੀ ਹੈ। ਉਹ ਕੀ ਰੀਜ਼ਨ ਕੀ ਹੈ ਕਿ ਬੱਚਿਆਂ ਦੇ ਦੰਦ ਅੰਦਰ ਹੀ ਰੁਕ ਜਾਂਦੇ ਨੇ, ਮਾਸ ਦੇ ਵਿੱਚੋਂ ਬਾਹਰ ਨਹੀਂ ਆਉਂਦੇ ਜਾਂ ਆਉਂਦੇ ਨੇ ਟੇਢੇ ਮੇਢੇ ਆਉਂਦੇ ਨੇ, ਵਜ੍ਹਾ ਕੀ ਹੈ?
ਇਹ ਕਈ ਜੈਨੇਟਿਕਲੀ ਤੁਹਾਡੇ ਜੀਨਸ ਹੁੰਦੇ ਆ ਤੇ ਜੀਨਸ ਜੇ ਤੁਹਾਡੇ ਪੇਰੈਂਟਸ ਦੇ ਜੀਨਸ ਐਦਾਂ ਹੈਗੇ ਆ, ਅਰਪਸ਼ਨ ਦੇ ਵਿੱਚ ਥੋੜੀ ਪ੍ਰੋਬਲਮ ਆਉਂਦੀ ਆ ਜਾਂ ਫਿਰ ਲੇਟ ਅਰਪਸ਼ਨ ਹੁੰਦੀ ਆ ਦੰਦਾਂ ਦੀ। ਤੇ ਬੇਬੀ ਟੀਥ ਜਿਹੜੇ ਹੈਗੇ ਆ, ਉਹ ਤਾਂ ਆ ਜਾਂਦੇ ਆ। Baby teeth is not like ਉਹ ਸਟਕ ਨਹੀਂ ਹੁੰਦੇ। ਤੇ ਜਿਹੜੇ ਪਰਮਾਨੈਂਟ ਦੰਦ ਜਿਹੜੇ ਹੈਗੇ ਆ, ਉਹ 6 ਮਹੀਨੇ, 6 ਸਾਲ ਤੋਂ ਬਾਅਦ ਸ਼ੁਰੂ ਹੁੰਦੇ ਆ। ਪਰਮਾਨੈਂਟ ਜਿਹੜਾ ਦੰਦ ਹੈ, ਉਹ 6 ਸਾਲ ਦੇ ਪਹਿਲੇ ਮੋਲਰਸ ਅਰਪਟ ਹੁੰਦੇ ਆ।
ਬਿਲਕੁਲ, ਪ੍ਰੋਗਰਾਮ ਜਾਰੀ ਰਵਾਂਗੇ, ਇਦਾਂ ਹੀ ਦੇਖਦੇ ਰਹੋ amazing tv. ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਦੇਸ਼ ਵਿਦੇਸ਼ ਪੰਜਾਬ ਦੀ ਰਾਜਨੀਤੀ ਦੀ ਹਰ ਬਰੀਕੀ ਤੇ ਰੱਖਾਂਗੇ ਨਜ਼ਰ। ਪੰਜਾਬੀਆਂ ਨੇ ਕਿਵੇਂ ਗੱਡੇ ਨੇ ਦੇਸ਼ ਦੀ ਧਰਤੀ ਤੇ ਬਿਜ਼ਨਸ, ਰਾਜਨੀਤੀ, ਖੇਡਾਂ 'ਚ ਜਿੱਤ ਦੇ ਝੰਡੇ। ਦੇਖਾਂਗੇ ਦੇਸ਼ ਤੋਂ ਪਰਦੇਸ਼ ਵੀਕਲੀ ਲੜੀਵਾਰ ਪ੍ਰੋਗਰਾਮ varinder singh ਦੇ ਨਾਲ। ਜੇਕਰ ਤੁਸੀਂ ਵੀ ਆਪਣੇ ਬਿਜ਼ਨਸ ਨੂੰ ਕਰਨਾ ਚਾਹੁੰਦੇ ਹੋ ਪ੍ਰਮੋਟ, ਤਾਂ ਸੰਪਰਕ ਕਰੋ ਹੇਠ ਲਿਖੇ ਨੰਬਰਾਂ ਤੇ।
ਬ੍ਰੇਕ ਤੋਂ ਬਾਅਦ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਡਾਕਟਰ ਜਸਵੀਰ ਜੀ, ਤੁਸੀਂ ਬਹੁਤ ਅੱਛਾ ਸੁਝਾਅ ਦਿੱਤਾ, ਜੋ ਪ੍ਰੈਗਨੈਂਟ ਲੇਡੀ ਨੇ ਉਹਨਾਂ ਨੂੰ 3-3 ਮਹੀਨੇ ਦਾ ਸੈਸ਼ਨ ਲੈਣਾ ਚਾਹੀਦਾ, 3-3 ਮਹੀਨੇ ਬਾਅਦ ਆਪਣੇ ਡੈਂਟਲ ਨੂੰ, ਆਪਣੇ ਡਾਕਟਰ ਨੂੰ ਜਾ ਕੇ, ਹਾਈਜੀਨਿਸਟ ਨੂੰ ਜਾ ਕੇ ਆਪਣੇ ਦੰਦ ਸਾਫ਼ ਕਰਾਉਣੇ ਚਾਹੀਦੇ, ਦਿਖਾਣੇ ਚਾਹੀਦੇ ਨੇ। ਉਸ ਤੋਂ ਬਾਅਦ ਬੱਚਿਆਂ ਨੂੰ ਵੀ ਦੱਸਿਆ ਕਿ ਪਹਿਲਾ ਬੱਚਾ ਨਿਊ ਬੋਰਨ ਬੇਬੀ ਨੂੰ 6-6 ਮਹੀਨੇ ਬਾਅਦ ਤੁਸੀਂ ਆਪਣੇ ਡੈਂਟਲ ਨੂੰ, ਹਾਈਜੀਨਿਸਟ ਨੂੰ ਵਿਜ਼ਿਟ ਕਰ ਸਕਦੇ ਹੋ। ਸਾਡੇ ਪੰਜਾਬੀ ਕਈ ਡਰਦੇ ਨੇ ਡਾਕਟਰ ਤੇ ਜਾਣ ਤੋਂ ਬਾਅਦ, ਕਿਉਂਕਿ ਕਹਿੰਦੇ ਨੇ ਕਿ ਡਾਕਟਰ ਐਵੇਂ ਕੰਪਲਿਕੇਟ ਕੁਛ ਨਾ ਕੁਛ ਐਕਸ-ਰੇ ਜਾਂ ਕੁਛ ਐਵੇਂ ਹੀ ਲਿਖ ਦੇਗਾ। ਬੱਚਿਆਂ ਨੂੰ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਮੂੰਹ ਦੇ ਵਿੱਚ ਤਾਰਾਂ ਲੱਗੀਆਂ ਹੁੰਦੀਆਂ ਨੇ ਜਾਂ ਵਿਨੀਅਰਸ ਪਾਏ ਹੁੰਦੇ ਨੇ। ਇਹਨਾਂ ਨੂੰ ਰੋਕਣ ਵਾਸਤੇ ਇਹਨਾਂ ਨੂੰ ਡਾਕਟਰ ਕਿਉਂ ਜ਼ਰੂਰੀ ਹੈਗਾ ਕਿ ਕਿਸ ਤਰ੍ਹਾਂ ਰੋਕ ਸਕਦੇ ਹਾਂ ਆਪਾਂ ਤਾਰਾਂ ਤੋਂ ਬਾਅਦ?
ਤਾਰਾਂ ਤੋਂ ਤੁਸੀਂ ਬਿਲਕੁਲ ਨਹੀਂ ਰੋਕ ਸਕਦੇ ਬੱਚੇ ਨੂੰ, ਕਿਉਂਕਿ ਜੈਨੇਟਿਕਲੀ ਜਿਹੜੀ ਇਰਪਸ਼ਨ ਹੈਗੀ ਆ, ਉਹ ਤੁਹਾਨੂੰ ਮੈਂ ਦੱਸਿਆ ਕਿ ਵਿੰਗੇ ਟੇਢੇ ਦੰਦ ਆ ਸਕਦੇ ਆ। ਇਹ ਤੁਹਾਡੇ ਜੀਨ ਚ ਰਨ ਕਰਦੇ ਆ। ਜਿਨ੍ਹਾਂ ਦੇ ਦੰਦ ਪੇਰੈਂਟਸ ਦੇ ਸਿੱਧੇ ਦੰਦ ਆਉਂਦੇ ਆ, it's like a genes.
ਇਹ ਇਸ ਤਰ੍ਹਾਂ ਤਾਂ ਨਹੀਂ ਬ੍ਰਸ਼ ਕੋਈ ਪੁੱਠਾ ਸਿੱਧਾ ਜਾਂ ਖਾਂਦੇ ਪੁੱਠਾ ਸਿੱਧਾ ਜਾਂ ਬੋਟਲ ਦੀ ਨਿੱਪਲ ਵਗੈਰਾ ਜਾਂ ਆਪਾਂ ਦੁੱਧ ਸੱਜੇ ਖੱਬੇ ਕਰਕੇ, ਉੱਪਰ ਥੱਲੇ ਕਰਕੇ ਬੱਚਿਆਂ ਨੂੰ ਪਿਆਉਂਦੇ ਆ, ਇਸ ਕਰਕੇ ਤਾਂ ਨਹੀਂ ਦੰਦ ਅੱਗੇ ਇਸ ਤਰ੍ਹਾਂ ਤਾਂ ਨਹੀਂ ਆਉਂਦੇ?
ਨਹੀਂ। ਉਹ ਡਿਫਰੈਂਟ ਇਸ਼ੂਜ਼ ਆ, ਕਈ ਰੀਜ਼ਨ ਹੈਗੇ ਜਿਹੜੇ ਕਿ ਬੱਚੇ ਪੈਸੀਫਾਇਰ ਲੈਂਦੇ ਆ ਤੇ ਬੱਚੇ ਥੰਬ ਸੱਕ ਕਰਦੇ ਆ, ਉਹਨਾਂ ਦੇ ਨਾਲ ਤੁਹਾਡੇ ਜਿਹੜੇ ਫਰੰਟ ਦੰਦ ਹੈਗੇ ਆ, ਉਹਨਾਂ ਦੇ ਵਿੱਚ ਗੈਪ ਰਹਿ ਜਾਂਦਾ ਤੇ ਉਹਨਾਂ ਦੇ ਉਹ ਦੰਦ ਜਿਹੜੇ ਉਹਨਾਂ ਦੇ ਉੱਪਰਲਾ ਤੇ ਥੱਲੇ ਵਾਲਾ ਜਬਾੜਾ ਅਕਲੂਡ ਨਹੀਂ ਕਰਦਾ, ਉਹ ਗੈਪ ਹੁੰਦਾ। ਉਸ ਇਸ਼ੂ ਨੂੰ ਲੈ ਕੇ ਤੁਸੀਂ ਬ੍ਰੇਸਸ ਲਗਵਾਉਂਦੇ ਹੋ। ਬਟ ਮੋਸਟਲੀ ਜੈਨੇਟਿਕਲੀ ਜਿਹੜੇ ਵਿੰਗੇ ਟੇਢੇ ਦੰਦ ਹੁੰਦੇ ਆ, ਉਹ ਤੁਹਾਡੇ ਜੀਨ ਚ ਰਨ ਕਰਦੇ ਆ, ਬਟ ਉਹਨਾਂ ਨੂੰ ਸਿੱਧਾ ਕਰਨਾ ਵੀ ਬਹੁਤ ਜ਼ਰੂਰੀ ਆ।
ਕਿਉਂ ਸਿੱਧਾ ਕਰਨਾ ਬੱਚਿਆਂ ਦੇ ਦੰਦਾਂ ਨੂੰ ਕਿਉਂ ਜ਼ਰੂਰੀ ਹੈਗਾ? ਕਿਉਂਕਿ ਦੁੱਧ ਦੇ ਦੰਦ ਨੇ। ਤੁਸੀਂ ਦੁੱਧ ਦੇ ਦੰਦ ਦੀ ਗੱਲ ਕਰਦੇ ਹੋ ਕਿ ਜਿਹੜੇ 6 ਸਾਲ ਤੋਂ ਬਾਅਦ ਦੰਦ ਆਉਂਦੇ ਨੇ?
ਮੈਂ ਪਰਮਾਨੈਂਟ ਦੰਦ ਦੀ ਗੱਲ ਕਰਦੀ ਹਾਂ।
ਪਰਮਾਨੈਂਟ ਦੰਦ ਦੀ ਗੱਲ ਕਰਦੇ ਹੋ।
ਕਈ ਵਾਰ ਕਈ ਇਸ਼ੂ ਹੋਰ ਵੀ ਹੈਗੇ ਆ ਕਿ ਜਦੋਂ ਤੁਸੀਂ ਬੇਬੀ ਦੰਦ ਜਿਹੜੇ ਹੈਗੇ ਆ, ਉਹ ਥੱਲੇ ਵਾਲੇ ਜਿਹੜੇ ਪਰਮਾਨੈਂਟ ਥੱਲੇ ਆਉਂਦੇ ਆ ਦੰਦ, ਤੇ ਉਹ ਬੇਬੀ ਦੰਦ ਜਿਹੜੇ ਉਹਨਾਂ ਨੂੰ ਜਗ੍ਹਾ ਨਹੀਂ ਦਿੰਦੇ ਹੈਗੇ ਪਰਮਾਨੈਂਟ ਟੀਥ ਨੂੰ। ਸੋ ਉਹਦੇ ਵਿੱਚ ਕਈ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਉਹ ਆਪ ਵੀ ਐਕਸਟ੍ਰੈਕਟ ਕਰਨੇ ਪੈਂਦੇ ਆ ਬੇਬੀ ਟੀਥ, ਤਾਂ ਕਿ ਜਿਹੜੇ ਪਰਮਾਨੈਂਟ ਦੰਦ ਆਉਂਦੇ ਆ ਥੱਲਿਓਂ ਤੇ ਉਹਨਾਂ ਨੂੰ ਜਗ੍ਹਾ ਬਣ ਸਕੇ। ਸੋ ਉਹ ਰੀਜ਼ਨ ਵੀ ਹੈਗੇ ਆ ਵਿੰਗੇ ਟੇਢੇ ਦੰਦ ਹੋ ਜਾਂਦੇ ਆ। ਸੋ ਇਸ ਲਈ ਐਜ਼ I said before ਕਿ ਡੈਂਟਿਸਟ ਦੇ ਕੋਲ 6 ਮਹੀਨੇ ਬਾਅਦ ਤੁਹਾਨੂੰ ਲਿਜਾਣਾ ਬਹੁਤ ਜ਼ਰੂਰੀ ਆ ਬੱਚੇ ਨੂੰ।
ਬਿਲਕੁਲ, 6 ਮਹੀਨੇ ਬਾਅਦ ਆਪਾਂ ਚਲੇ ਗਏ ਬੱਚੇ ਨੂੰ ਡੈਂਟਲ ਦੇ ਕੋਲ ਦਿਖਾਉਣ ਤੋਂ। ਸਭ ਤੋਂ ਪਹਿਲੇ ਦੰਦ ਜਿਹੜੇ ਬੱਚੇ ਦੇ ਗਰੋ ਹੁੰਦੇ ਨੇ ਜਾਂ ਜਿਹਨੂੰ ਦੁੱਧ ਦੇ ਦੰਦ ਵੀ ਕਹਿ ਸਕਦੇ ਹਾਂ, ਜਿਹੜੇ ਪਹਿਲੇ ਦੰਦ ਕੱਢਦਾ ਹੈ, ਉਹ ਕਿੰਨੇ ਮਹੀਨੇ ਦੇ ਵਿੱਚ ਇੱਕ ਬੱਚਾ ਕੱਢਣਾ ਚਾਹੀਦਾ ਹੈ? ਜੇ ਨਾ ਕੱਢੇ ਤੇ ਡੈਂਟਲ ਨੂੰ ਕਦੋਂ ਦਿਖਾਉਣਾ ਚਾਹੀਦਾ ਹੈ? ਕਿ ਟਾਈਮ ਲਿਮਿਟ ਹੈ ਕਿ ਕੋਈ ਆਟੋਮੈਟਿਕਲੀ ਜਾਨੀ ਕਿ?
ਐਜ਼ I said, 6 ਮਹੀਨੇ ਦੇ ਵਿੱਚ ਤੁਹਾਨੂੰ ਜਿਹੜੇ ਫਰਸਟ ਲੋਅਰ ਦੋ ਦੰਦ ਹੈਗੇ ਆ, ਉਹ ਇਰਪਟ ਹੋ ਜਾਂਦੇ ਆ, ਉਹਨਾਂ ਦਾ ਟਾਈਮ ਆ। ਬਟ ਅਗੇਨ ਇਹ ਜੀਨਸ ਦੇ ਵਿੱਚ ਰਨ ਕਰਦਾ ਕਿ ਡਿਲੇ ਵੀ ਹੋ ਸਕਦੇ ਆ 6 ਮਹੀਨੇ ਤੋਂ। ਥੋੜੀ ਡਿਲੇ ਠੀਕ ਹੈ, ਅਗਰ ਜ਼ਿਆਦਾ ਬੱਚੇ ਦੇ ਦੰਦ ਡਿਲੇ ਹੁੰਦੇ ਆ, then ਜ਼ਰੂਰ ਡੈਂਟਿਸਟ ਕੋਲ ਲੈ ਕੇ ਜਾਓ, ਜਿਹੜੇ ਕਿ ਉਹ ਵੈਲ ਕਰਨ ਕਿ ਕੀ ਪ੍ਰੋਬਲਮ ਹੋ ਰਹੀ ਆ, ਐਕਸਰੇਆਂ ਚ ਦੱਸਣ, ਪਰਮਾਨੈਂਟ ਦੰਦ ਜਿਹੜੇ ਨੀਚੇ ਤੋਂ ਬਿਲਡ ਅਪ ਹੋ ਰਹੇ ਆ, ਉਹਨਾਂ ਨੂੰ ਦੇਖਿਆ ਜਾਵੇ। ਸੋ ਇਹਦੇ ਲਈ ਹੀ ਸਪੈਸ਼ਲਿਸਟ ਹੈਗੇ ਆ ਜਿਹੜੇ ਵੈਲ ਕਰਨਗੇ।
ਡਾਕਟਰ ਜਸਵੀਰ ਕੌਰ ਜੀ, ਜਿਸ ਤਰ੍ਹਾਂ ਬੱਚਿਆਂ ਦੇ ਦੰਦ ਉਗਦੇ ਨੇ, ਸਭ ਤੋਂ ਪਹਿਲਾਂ ਬੱਚੇ ਦੇ ਦੰਦ ਕਈ ਵਾਰੀ ਬੱਚੇ ਦੇ ਚਿੜਚਿੜਾਪਨ, ਰੋਣਾ, ਬੱਚੇ ਇਰੀਟੇਟ ਹੋਣਾ, ਉਹਦੇ ਵਾਸਤੇ ਕੀ ਇਲਾਜ ਹੈ? ਜਦੋਂ ਬੱਚੇ ਦੇ ਦੰਦ ਉਗਦੇ ਨੇ, ਗਰੋ ਹੁੰਦੇ ਨੇ, ਜਦੋਂ ਕੋਈ ਅੰਦਰੋਂ ਮਾਸ ਫਟਦਾ ਹੈ, ਉਹਦੇ ਦਰਦ ਹੁੰਦਾ, ਬੱਚਾ ਰੋਂਦਾ ਹੈ, ਉਹਦਾ ਕੀ ਇਲਾਜ ਕੀ ਹੈ?
ਮਾਵਾਂ ਅੱਜ ਕੱਲ ਡੈਂਟਲ ਦੇ ਲੈ ਕੇ ਜਾਂਦੀਆਂ ਜਾਂ ਆਰਗੈਨਿਕ ਦਵਾਈਆਂ ਦੇਈ ਜਾਂਦੇ ਘਰ ਦੀਆਂ, ਬਜ਼ੁਰਗਾਂ ਨੇ ਜੋ ਬਣਾਈਆਂ ਹੁੰਦੀਆਂ ਨੇ, ਉਹ ਕੀ ਡਾਕਟਰ ਕੋਲ, ਡੈਂਟਲ ਕੋਲ ਆਉਣਾ ਚਾਹੀਦਾ ਕਿ ਉਸ ਦੇ ਵਾਸਤੇ ਥੋੜ੍ਹਾ ਜਿਹਾ ਦੱਸੋ।
ਨਹੀਂ, ਇਹ ਨਾਰਮਲ ਚੀਜ਼ ਆ। ਜਦੋਂ ਪਰਮਾਨੈਂਟ ਦੰਦ ਇਰਪਟ ਹੁੰਦੇ ਆ, then obviously ਉਹ ਥੋੜਾ ਜਬਾੜਾ ਬੱਚੇ ਦਾ ਸੋਰਡ ਹੋਏਗਾ, ਥੋੜਾ ਪੇਨ ਹੋਏਗਾ।
ਚਿੜਚਿੜਾਪਨ ਹੋ ਜਾਂਦਾ ਬੱਚਾ।
ਚਿੜਚਿੜਾਪਨ ਹੋਏਗਾ ਤੇ ਉਹਦੇ ਲਈ ਪੇਨ ਕਿਲਰ ਵੀ ਤੁਸੀਂ ਦੇ ਸਕਦੇ ਹੋ। ਉਹਦੇ ਲਈ ਥੋੜੀ ਤੁਸੀਂ ਆਪਣੇ ਪੀਡੀਆਟ੍ਰਿਕ ਕੋਲ ਲੈ ਕੇ ਜਾਓ ਤੇ ਇੰਨਾ ਜ਼ਿਆਦਾ ਪੇਨ ਨਹੀਂ ਹੁੰਦਾ। ਥੋੜੇ ਦੰਦ ਜਿਹੜਾ ਜਬਾੜਾ ਸੋਰਨੈਸ ਹੁੰਦਾ, ਉਹਦੇ ਲਈ ਚੂਇੰਗ ਕਾਈਂਡ ਆਫ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਤੁਸੀਂ ਬੱਚੇ ਨੂੰ ਦੇ ਸਕਦੇ ਹੋ। ਸੋ ਇਹ ਕੋਈ ਮੇਜਰ ਇਸ਼ੂ ਨਹੀਂ ਹੈਗਾ ਤੇ ਇਹ ਨਾਰਮਲ ਪ੍ਰੋਸੈਸ ਹੈਗਾ।
ਬਿਲਕੁਲ, ਗੱਲਬਾਤ ਜਾਰੀ ਰੱਖਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਫਿਰ ਮਿਲਦੇ ਹਾਂ ਨਵੀਂ ਜਗ੍ਹਾ, ਨਵਾਂ ਪ੍ਰੋਗਰਾਮ ਲੈ ਕੇ। ਜਸਵੀਰ ਕੌਰ ਕੋਲੋਂ ਪੁੱਛਾਂਗੇ ਕਿ ਅਗਲੇ ਬੱਚੇ ਜਦੋਂ ਪੱਕੇ ਦੰਦ, ਪਰਮਨੈਂਟ ਦੰਦ ਨਿਕਲ ਆਉਂਦੇ ਬੱਚਿਆਂ ਦੇ, ਉਸ ਤੋਂ ਬਾਅਦ ਕਿੱਦਾਂ ਉਹਨੂੰ ਕੇਅਰ ਕਰ ਸਕਦੇ ਹਾਂ, ਕਿਸ ਤਰ੍ਹਾਂ ਉਹਨੂੰ ਹੈਲਦੀ ਬਣਾ ਸਕਦੇ ਹਾਂ, ਕਿੱਦਾਂ ਇਹਨੂੰ ਸਾਡੇ ਮਸਾਲੇ ਨੇ ਜਿਹੜੇ ਟਰਮਰਿਕ ਲਾ ਲਓ, ਹਲਦੀ ਲਾ ਲਓ ਜਾਂ ਗਰਮ ਮਸਾਲੇ ਲਾ ਲਓ, ਕਿੰਨੇ ਕੁ ਸਟਰੋਂਗ ਮਸਾਲੇ ਨੇ, ਸਾਡੇ ਦੰਦਾਂ ਦੇ ਉੱਤੇ ਅਸਰ ਪੈਂਦਾ ਜਦੋਂ ਖਾਂਦੇ ਹਾਂ, ਅੰਦਰ ਕਿੰਨਾ ਕੁ ਅਸਰ ਪੈਂਦਾ, ਉਹਦੇ ਤੇ ਗੱਲਬਾਤ ਕਰਾਂਗੇ। ਦੇਖਦੇ ਰਹੋ amazing tv. ਫਿਰ ਮਿਲਦੇ ਹਾਂ ਇੱਕ ਨਵੇਂ ਪ੍ਰੋਗਰਾਮ, ਨਵੇਂ ਜਗ੍ਹਾ ਤੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਸਵੀਰ ਜੀ, ਤੁਹਾਨੂੰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।